ਇਨੂੰ ਇੱਕ ਗੁਰੂ ਮਾਰਹਸਰ ਦੀ ਮੇਰ ਨਾਲ ਇਹਨੂੰ ਜੇ ਨਿਹੰਗ ਦੇ ਬਾਟੇ ਚ ਕਹਿੰਦੇ ਨਾ ਇਹਨੂੰ ਨਿਹੰਗ ਦੇ ਬਾਟੇ ਵਰਗਾ ਮੰਨ ਕੇ ਕੱਲਾਂਗੇ ਇਹ ਸਾਨੂੰ ਪੂਰਨ ਫੇਰ ਤੇ ਤੁਸੀਂ ਇੱਧਰ ਧਿਆਨ ਕਰਿਓ ਸਾਨੂੰ ਯਾਦ ਹੋਏਗਾ ਇਹਦੇ ਬਿੱਟੂ ਨੇ ਮੈਨੂੰ ਚੈਲੰਜ ਕੀਤਾ ਸੀ ਕਿ ਤੁਸੀਂ ਆ ਕੇ ਲੜੋ ਤੇ ਮੈਂ ਉਹਨੂੰ ਕਿਹਾ ਸੀ ਜੋ ਦਾਰਾ ਸਿੰਘ ਨੂੰ ਕੋਈ ਚੈਲੰਜ ਕਰਦਾ ਸੀ ਨਾ ਉਹ ਕਹਿੰਦਾ ਇਹ ਪਹਿਲੇ ਰੰਦਾਵੇ ਨਾਲ ਲੜ ਕੇ ਵੇਖ ਲੈ ਸੋ ਰੰਦਾਵਾ ਮੇਲੇ ਆਂਦੇ ਤੇ ਮੈਂ ਇੱਕ ਹੋਰ ਵੀ ਦੱਸ ਦੂੰ ਦੋ ਤਿੰਨ ਦਿਨਾਂ ਦੇ ਵਿੱਚ ਮੈਂ ਉੱਥੇ ਘਰ ਲੱਭ ਰਿਹਾ ਬਕਾਇਦਰ ਤੋਂ ਡੇਰਾ ਸਾਰੀ ਇਲੈਕਸ਼ਨ ਦੇ ਵਿੱਚ ਇਸ ਗਦਾਰ ਨੂੰ ਸਬਕ ਸਿਖਾਉਣ ਵਾਸਤੇ ਲੁਧਿਆਣੇ ਡੇਰਾ ਲਾਵਾਂਗੇ ਉੱਥੋਂ ਪੰਜਾਬ ਦੇ ਵਿੱਚ ਜਾਵਾਂਗੇ ਜਿਤਾ ਕੇ ਗੁਰੂ ਮਹਾਰਾਜ ਸਾਹਿਬ ਦੀ ਮੇਰ ਨਾਲ ਆਪਣੇ ਛੋਟੇ ਵੀਰ ਨੂੰ ਲੈ ਕੇ ਆਵਾਂਗੇ ਸਾਰੇ ਹਿੰਦੁਸਤਾਨ 'ਚ ਜਿਸ ਪਰਿਵਾਰ ਨੇ ਇੱਥੋਂ ਤੱਕ ਇਹ ਸਾਨੂੰ ਚੈਲੰਜ ਵੇਖੋ ਰਾਜਾ ਵੜਿੰਗ ਜੀ ਨੂੰ ਕਿਉਂ ਧਾਰਨਾ ਪਿਆ ਇਹ ਉਹ ਦਿਨ ਸਾਰਿਆਂ ਨੂੰ ਵੱਡੀ ਗੱਲ ਹੋਈ ਜਿੱਦ ਦਿਨ ਸਾਹਿਬ ਬੀਨ ਸਿੰਘ ਦੀ ਤਸਵੀਰ ਇਹਨਾਂ ਨੇ ਬੀਜੇਪੀ ਦੇ ਪੋਸਟਰ ਤੇ ਜਦੋਂ ਲਾਈ ਉਹ ਦਿਨ ਫਿਰ ਅਸੀਂ ਫੈਸਲਾ ਕੀਤਾ ਕਿ ਇਸ ਆਦਮੀ ਨੂੰ ਹੁਣ ਬੰਦਾ ਬਣਾਣ ਦੀ ਲੋੜ ਹੈ ਇਹ ਜਿਸ ਹੱਦ ਏ ਕ੍ਰੋਸ ਕਰ ਗਿਆ ਗਦਾਰੀ ਕਰਨ ਦੀ ਆਪਣੀ ਮਾਂ ਦੀ ਪਿੱਠੇ ਚੁਰਾ ਮਾਰ ਕੇ ਤੇ ਆਪਣੇ ਦਾਦੇ ਦੀ ਆਈਡੀਓਲੋਜੀ ਨੂੰ ਕਿਸ ਟੰਗ ਦੇ ਨਾਲ ਇਹਨੇ ਛਿੱਕੇ ਟੰਗਣ ਦੀ ਕੋਸ਼ਿਸ਼ ਕੀਤੀ ਉਹ ਦਿਨ ਪਾਰਟੀ ਨੇ ਫਿਰ ਸਾਰਿਆਂ ਨੇ ਇੱਕ ਜੋ ਟੋ ਕੇ ਕਿਹਾ ਹੁਣ ਇਹੋ ਜਿਹਾ ਉਥੇ ਕੈਂਡੀਡੇਟ ਉਤਾਰੋ ਸੋ ਥੈਟ ਇਹਨੂੰ ਚੰਗੀ ਤਰ੍ਹਾਂ ਇਹਨੂੰ ਇੱਕ ਗੁਰੂ ਮਾਰਹਜਾ ਦੀ ਮੇਅਰ ਨਾਲ ਇਹਨੂੰ ਜਿਆ ਨਿਹੰਗ ਦੇ ਬਾਟੇ ਚ ਕਹਿੰਦੇ ਨਾ ਇਹਨੂੰ ਨਿਹੰਗ ਦੇ ਬਾਟੇ ਵਰਗਾ ਮੰਨ ਕੇ ਕੱਲਾਂਗੇ ਇਹ ਸਾਨੂੰ ਪੂਰਨ ਫੇਰ